ਅਸੀਂ ਅੱਜ ਨਾ ਜੀ ਪੱਟੀ ਹਲਕੇ ਚ ਆਏ ਸੀ ਤੇ ਸਾਡੀ ਪ੍ਰਧਾਨ ਬਾਦਲ ਸਾਹਿਬ ਨੇ, ਸੁਖਬੀਰ ਜੀ ਨੇ ਡਿਊਟੀ ਲਾਈ ਸੀ ਹਾਲਾਤ ਵੇਖਣ ਤੇ। ਚਲੋ ਅਸੀਂ 2-3 ਦਿਨ ਹੋ ਗਏ ਆ ਜਾ ਰਹੇ ਜਿੱਥੇ ਜਿੱਥੇ ਪ੍ਰਧਾਨ ਜੀ ਭੇਜਦੇ ਆ, ਪਰ ਹਾਂ, ਅੰਕਲ ਕੋ ਰਸਤੇ 'ਚ ਅੰਕਲ ਨੂੰ ਸਾਨੂੰ ਮਿਲ ਗਏ।
ਆਹੋ, ਜਾਣਾ ਪੈਂਦਾ।
ਅੰਕਲ ਦਾ ਨਾਮ ਹੈ ਸਰਦਾਰ ਦਰਬਾਰਾ ਸਿੰਘ ਜੀ ਤੇ ਵੈਸੇ ਹੀ, ਪੱਟੀ ਹਲਕੇ 'ਚ ਰਸੂਲਪੁਰ ਦੀਆਂ ਬਾਈਕਾਂ ਆ, ਵਲਟੋਈਏ ਵੱਜਦੇ ਆ ਪਿੰਡ 'ਚ।
ਵਲਟੋਈਏ ਵੱਜਦੇ।
ਤੇ ਜੇ ਆਪਾਂ ਸਾਹਮਣੇ, ਮੈਂ ਕਿਹੜਾ ਕਹੂੰਗਾ ਵੀਰ ਨੂੰ ਕਿ ਸਾਹਮਣੇ ਘੁਮਾਵੇ, ਸਾਹਮਣੇ 45 ਕਿੱਲੇ ਇਹਨਾਂ ਸਾਰੇ ਬਜ਼ੁਰਗਾਂ ਦੇ ਜਿਹੜੇ ਇਹ ਬੈਠੇ ਨੇ, ਇਹਨਾਂ ਦੇ ਡੁੱਬੇ ਨੇ।
ਸਾਡਾ 63 ਕਿੱਲੇ ਝੋਨਾ ਮਰਿਆ ਜੀ।
ਅਤੇ 63 ਕਿੱਲੇ ਇਹਨਾਂ ਦਾ ਉਹ ਝੋਨਾ ਜਿਹੜਾ ਆ ਸਾਰਾ ਸਾਹਮਣੇ ਵੇਖੋ ਅੱਖੀਂ ਰੋਜ਼ ਬੈਠੇ ਨੇ। ਤੇ ਮੈਂ ਬਾਪੂ ਨੂੰ ਕਿਹਾ ਤੇ ਬਾਪੂ ਨੂੰ ਮੈਂ ਗੱਲ ਕਹੀ ਕਿ ਮੈਂ ਬਾਪੂ ਜੀ ਚੜ੍ਹਦੀ ਕਲਾ 'ਚ ਰਹਿਣਾ ਆ, ਤੇ ਬਾਪੂ ਜੀ ਅੱਗੋਂ ਹੱਸੇ ਆ।
ਵਲਟੋਈਆਂ ਦਾ।
ਤੇ ਬਾਪੂ ਜੀ ਕਿਵੇਂ ਫਿਰ ਚੜ੍ਹਦੀ ਕਲਾ 'ਚ ਪੂਰੇ ਜੀ?
ਚੜ੍ਹਦੀ ਕਲਾ 'ਚ, ਚੜ੍ਹਦੀ ਕਲਾ 'ਚ।
ਤੇ ਬਾਪੂ ਪੂਰੀ ਚੜ੍ਹਦੀ ਕਲਾ 'ਚ ਆ ਵੀ ਕਹਿੰਦਾ ਗੱਲ ਹੀ ਕੋਈ ਨਹੀਂ, ਫਿਰ ਕਿਹੜੀ ਗੱਲ ਆ ਵੀ ਜਿਹੜੀਆਂ
ਹਰ ਸਾਲ ਆਹ ਹੀ ਡੁੱਬੀ ਦਾ।
ਇਹ ਹਰ ਸਾਲ ਹੀ
ਆ ਕਹਿੰਦੇ ਹਰ ਸਾਲ ਹੀ ਡੁੱਬੀਦਾ, ਇਹ ਭੀੜਾਂ ਮਰਦਾਂ ਤੇ ਪੈਂਦੀਆਂ ਆ ਵੀ ਇਹ ਸਾਡੀ ਪੰਜਾਬ ਤੇ ਪੰਜਾਬੀਅਤ ਦੇ ਜਿਹੜੇ ਸਾਡੇ ਲੋਕ ਨੇ, ਦਲੇਰ ਮਰਦ ਲੋਕ ਨੇ, ਇਹ ਚੜ੍ਹਦੀ ਕਲਾ ਵਾਲੇ ਨੇ, ਕੋਈ ਢਹਿੰਦੀ ਕਲਾ ਵਾਲੀ ਨਹੀਂ ਗੱਲ ਕਰਦੀ।
ਇਹ ਕਿਹੜਾ ਪਹਿਲੀ ਵਾਰੀ ਆ।
ਬਾਪੂ ਨੇ ਬੜੀ ਠੋਕ ਕੇ ਚੜ੍ਹਦੀ ਕਲਾ 'ਚ ਗੱਲ ਕੀਤੀ ਆ। ਬਾਕੀ ਪ੍ਰਧਾਨ ਜੀ ਨੇ 2 ਦਿਨਾਂ ਬਾਅਦ ਆਉਣਾ ਹੀ ਆ ਜੀ, ਉਹ ਸਾਰਿਆਂ ਨੂੰ ਮਿਲ ਕੇ ਜਾਣਗੇ ਜੀ। ਪਰ ਅੰਕਲ ਬੜੀ ਖੁਸ਼ੀ ਹੁੰਦੀ ਆ ਜੀ ਜਦੋਂ ਤੁਸੀਂ ਚੜ੍ਹਦੀ ਕਲਾ ਵਾਲੀ ਗੱਲ ਕਰਦੇ ਹੋ ਨਾ, ਨਹੀਂ ਤੇ ਜਰਿਆ ਨਹੀਂ ਜਾਂਦਾ ਸਾਨੂੰ।
ਬੜੀ ਖੁਸ਼ੀ ਹੁੰਦੀ। ਨਹੀਂ ਜਰਿਆ ਜਾਂਦਾ, ਨਹੀਂ ਜਰਿਆ ਜਾਂਦਾ।
ਅਸੀਂ ਵੀ ਖੇਤੀਬਾੜੀ ਕਰਦੇ ਆ, ਜਦੋਂ ਇੱਧਰ ਵੇਹਨੇ ਸਾਡੇ ਕੋਲ ਨਹੀਂ ਜਰਿਆ ਜਾਂਦਾ ਜੀ। ਤੇ 40-45 ਕਿੱਲੇ ਤੁਸੀਂ ਕਹਿੰਦੇ ਜੀ ਇੱਧਰ ਸਾਰਾ ਹੀ ਡੁੱਬੇ ਨੇ ਤੁਹਾਡੇ, ਔਰ ਮਾਲ ਡੰਗਰ ਵੀ ਗੁਰੂ ਸਾਹਿਬ ਦੀ ਕਿਰਪਾ ਪੂਰਾ।
ਜਰਿਆ ਹੁਣ ਦੱਸੋ। ਸਾਰਿਆਂ ਨਾਲ ਆਖੀਦਾ ਮਹਾਰਾਜ ਸੱਚੇ ਪਾਤਸ਼ਾਹ ਤੂੰ ਹੀ ਦੇਣ ਵਾਲਾ, ਦਿੰਦਾ ਹੀ ਉਹੋ ਹੀ ਆ, ਮਾਲਕ ਹੀ ਦੇਣ ਵਾਲਾ ਆ।
ਬਿਲਕੁਲ ਬਿਲਕੁਲ।
ਜੀ
ਬਿਲਕੁਲ
ਆਪਣੇ ਵੱਸ ਦੀ ਗੱਲ ਹੀ ਨਹੀਂ ਕੋਈ ਹੈਗੀ।
ਨਹੀਂ ਤਾਂ ਮਰਲਾ ਨਹੀਂ ਛੱਡਿਆ ਜਾਂਦਾ।
ਤੇ ਹੁਣ ਡੰਗਰਾਂ ਦੇ ਸਿਰ ਤੇ ਗੁਜ਼ਾਰਾ ਕਰਨਾ 6 ਮਹੀਨੇ।
ਬਿਲਕੁਲ ਜੀ।
ਉਹ ਉਧਰ ਜਦੋਂ ਤੁਸੀਂ ਸਾਡੀ ਵੀਡੀਓ ਵੇਖੀ ਆ।
ਇਹਨਾਂ ਦਾ ਹਿਸਾਬ ਨਾਲ ਭਾਜੀ ਇੱਕ ਟਰਾਲਾ ਕੱਲਿਆਂ ਨੂੰ ਚਾਹੀਦਾ ਚਾਰ ਦਾ ਜਿੰਨੇ।
ਬਾਪੂ।